ਨਹੀਂ, ਆਹ ਜਵਾਕ ਸਾਨੂੰ ਰੋਜ਼ ਤਾਂ ਮਿਲਦੇ ਨੇ, ਐਡੀ ਛੇਤੀ ਅਸੀਂ ਕਿਹੜਾ ਜੇਬ 'ਚ ਪਾ ਲੈਣੀ ਆ, ਅੱਜ ਥਾਈਂ ਪਾ ਲਈ ਹੈ। ਆਹ ਜਿਹੜੇ ਤੁਸੀਂ ਜਲੂਸ ਕੱਢਦੇ ਹੋ, ਇਹ 'ਚ ਆਪ 'ਚ ਰਿਸ਼ਤੇ 'ਚ ਫਰਕ ਪਾਉਣਾ, ਇਹ ਜ਼ਮੀਨਾਂ ਉਰੀ ਰਹਿ ਜਾਂਦੀਆਂ ਹੁੰਦੀਆਂ ਨੇ, ਸਮਝਦੇ ਹੋ? ਮੈਨੂੰ ਕੋਈ ਫਰਕ ਨਹੀਂ ਪੈਂਦਾ ਹੈ। ਇਹ ਚੰਗਾ ਨਹੀਂ ਲੱਗਦਾ ਹੁੰਦਾ। ਨਾਲੇ ਤਾਂ ਇਹਨਾਂ ਦਾ ਫਰਕ ਪਾਉਂਦੇ ਆਪਾਂ। ਤੁਹਾਨੂੰ ਨਹੀਂ ਪਤਾ ਵੀ ਅਸੀਂ ਕਿਹੜਾ ਇਹ ਦੱਬੀ ਆ ਕਿਸੇ 'ਚ, ਅਸੀਂ ਤਾਂ ਕਿ 1 ਰੁਪਈਆ ਨਹੀਂ ਕਿਸੇ ਦਾ ਲੈ ਕੇ ਰਾਜੀ। ਇੱਥੇ ਖੜਦੇ ਹੋਈਏ ਜਾ ਕੇ, ਉਹ ਇਹ ਤਾਂ ਜਾਣ ਕੇ ਪੰਗੇ ਪਾਉਂਦਾ ਹੈ।
ਉਹ ਤਾਂ ਇਹਨਾਂ ਨੂੰ ਪੜਾਇਆ ਜੀ, ਤਾਂ ਹੀ। ਚਲੋ ਇਹਨਾਂ ਨੇ ਗੱਲ ਜੋ ਦੇਖੋ, ਅਸੀਂ ਤਾਂ ਆਏ ਆ ਇਹਨਾਂ ਨਾਲ ਜੀ, ਗੱਲ ਦਾ ਜੋ ਵੀ ਹੈਗਾ ਸੀ।
ਨਹੀਂ, ਤੁਸੀਂ ਆਏ ਤਾਂ ਇਹਨਾਂ ਨਾਲੋਂ, ਪਰ ਇਹਨਾਂ ਨੂੰ ਇਹ ਵੀ ਦੱਸੋ ਨਾ ਵੀ ਜਿਹੜਾ ਅਮਲ ਹੈ, ਇਹਨਾਂ ਨੂੰ 16 ਵਾਲਾ ਹੀ ਪੜ੍ਹਦੇ।
ਹਾਂ ਜੀ,
ਤੂੰ ਚੱਲ ਪੜ੍ਹ 16 ਦਾ ਕੀ ਕਹਿੰਦਾ? ਉਹਨੇ ਕਿਹਾ ਵੀ ਉਰੇ ਪਿੱਲਰ ਲਾਓ ਔਰ ਉਹ ਕਰੋ। ਸਿਰਫ ਤੁਹਾਨੇ ਸਾਨੂੰ ਇਹ ਉਹ ਜ਼ਬਾਨ ਤੇ ਖੜ ਯਾਰ ਗੁਰਸਿੱਖਾਂ ਜੇ। ਮੈਂ ਕਹਿੰਦਾ ਸਾਰੀ ਉਹ ਦੇ ਦਾਂਗੇ, ਤੂਤ ਦੇ ਵੀ ਨਹੀਂ। ਤੂੰ ਸਾਡੇ ਜਵਾਕਾਂ ਵਰਗਾ ਹੈ, ਹਜ਼ਾਰ ਵਾਰੀ ਮਿਲਿਆ ਤੁਹਾਨੂੰ ਮੈਂ। ਜੇ ਤੇਰੇ ਹੱਕ 'ਚ ਤੇਰੀ ਜ਼ਮੀਨ ਹੋਈ ਨਾ, ਅਸੀਂ ਨਹੀਂ ਲਿਜਾ ਸਕਦੇ। ਸਾਡੇ ਕੋਲ ਤਾਂ ਸਾਡੇ ਤੇ ਬਾਬੇ ਦੀ ਕਿਰਪਾ ਹੈ, ਸਾਡੇ ਨਿਆਣੇ ਸਾਰੇ ਬਾਹਰ ਨੇ, ਕੀ ਕਰਨੀ ਆ
ਬਾ ਹੋਰ ਕੀ ਚਾਹੀਦਾ? ਹੋਰ ਕੀ ਚਾਹੀਦਾ? ਇਸ ਤੋਂ ਵੱਧ ਕੀ ਚਾਹੀਦਾ?
ਇੰਨੀ ਗੱਲ
ਹੈ?
ਹੋਰ ਕੀ ਰਹਿ ਗਿਆ?
ਕਹਿਤੀ, ਠੀਕ ਹੈ, ਕੋਈ ਨਹੀਂ,
ਉਹੀ ਨਹੀਂ ਜਲੂਸ ਕੱਢੀਦਾ ਹੁੰਦਾ ਯਾਰ।
ਬਸ ਬਸ
ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ।
ਕੱਲ ਤੇਰਾ ਮਾਸੜ ਲੱਗਦਾ ਸੀ 12, ਕੱਲ ਅਸੀਂ ਸਾਰਾ ਟੱਬਰ ਸੰਸਕਾਰ ਤੇ ਗਏ, ਅੱਜ ਤੇਰਾ ਅਸੀਂ ਇੱਕ ਦੂਏ ਦੇ ਜੁੰਡੇ ਫੜੀਏ।
ਬਸ, ਠੀਕ ਹੈ।
ਮੈਂ ਉਹ ਕਬੀਲ ਨਹੀਂ ਹੈਗੇ ਅਸੀਂ, ਅਸੀਂ ਦਮ ਵਾਲਿਆ, ਮਹਾਰਾਜ ਨੇ ਐਡੀ ਝੰਡੀ ਦਿੱਤੀ ਆ।
ਨਾ ਨਾ, ਕੋਈ ਗੱਲ ਨਹੀਂ, ਬਸ ਠੀਕ ਹੈ। ਬਸ ਓਕੇ ਓਕੇ ਹੋ ਜਾਣਾ।
ਕੋਰਟ ਨੇ ਜੀ ਸਾਡੇ ਨਾਲ ਬਹੁਤ ਵਧੀਆ ਇਨਸਾਫ ਕਰਿਆ। ਆਪਣੇ ਲਗਭਗ 40-45 ਸਾਲ ਤੋਂ ਸਾਡਾ ਕੇਸ ਚੱਲ ਰਿਹਾ ਸੀਗਾ ਜੀ। ਹੁਣ ਨਾਭਾ ਅਦਾਲਤ ਨੇ ਸਾਨੂੰ ਰਾਹੀਂ ਪੁਲਿਸ ਕਬਜ਼ਾ ਜਾਰੀ ਕਰਤਾ ਸੀਗਾ ਅਤੇ ਪ੍ਰਸ਼ਾਸਨ ਵੱਲੋਂ ਸਾਨੂੰ ਬਹੁਤ ਵਧੀਆ ਤਰੀਕੇ ਨਾਲ ਕਬਜ਼ਾ ਦਵਾ ਦਿੱਤਾ ਗਿਆ।
ਪਹਿਲਾਂ ਨਾਭੇ ਚੱਲ ਰਿਹਾ ਸੀ ਕੇਸ ਇਹ ਜਿਹੜਾ?
ਹਾਈ ਕੋਰਟ ਤੱਕ ਅਸੀਂ ਜਿੱਤੇ ਹੋਏ ਸੀ ਕੇਸ ਨੂੰ।
ਅੱਛਾ।
ਹਾਂਜੀ।
ਕਿੰਨੀ ਜ਼ਮੀਨ ਦਾ ਸੀਗਾ ਰੌਲਾ?
ਲਗਭਗ 6.25 ਕਿੱਲਿਆਂ ਦਾ ਕਬਜ਼ਾ ਸੀਗਾ ਜੀ ਸਾਡਾ। SHO ਸਾਹਿਬ ਵਗੈਰਾ, ਹੋਰ ਆਪਣੇ ਕਾਨੂੰਗੋ ਸਾਹਿਬ ਵਗੈਰਾ ਸਾਰੇ ਮੌਕੇ 'ਤੇ ਮੌਜੂਦ ਸਨ। ਹਾਂ, ਕੋਠੀ ਵੀ ਵਿੱਚ ਹੈ ਸਾਡੀ, ਜ਼ਮੀਨ 'ਤੇ ਪਾਈ ਹੋਈ ਹੈ ਸਰ। ਇਲੀਗਲੀ ਬੈਠੇ ਸੀਗੇ ਇਹ। ਤਾਂ
ਕਿੰਨੇ ਸਾਲ ਬਾਅਦ ਤੁਹਾਨੂੰ ਇਨਸਾਫ ਮਿਲਿਆ ਹੈ?
ਲਗਭਗ 40 ਸਾਲ ਬਾਅਦ ਲਗਾ ਲਓ ਤੁਸੀਂ। ਸਾਡੇ ਬਜ਼ੁਰਗ ਵੀ ਇਸੇ ਕੇਸ ਨੂੰ ਲੜਦੇ ਲੜਦੇ ਚਲੇ ਗਏ ਅਤੇ ਹੁਣ ਅੱਗੇ ਸਾਡੇ, ਹਾਂਜੀ ਹਾਂ, ਚਲੇ ਗਏ।
ਦਾਦਾ ਵੀ ਮਤਲਬ ਲੜਦਾ ਚਲੇ ਗਿਆ ਜੀ। ਹਾਂਜੀ, ਹਰਪ੍ਰੀਤ ਜੀ।
ਹਰਪ੍ਰੀਤ ਜੀ, ਜਿਹੜਾ ਇਹ ਕਬਜ਼ਾ ਲਿਆ, ਕਿਵੇਂ ਲਿਆ, ਕਿੰਨੇ ਟਾਈਮ ਤੋਂ ਕੇਸ ਚੱਲ ਰਿਹਾ ਸੀ?
45 ਸਾਲ ਚੱਲਦੇ ਨੂੰ ਹੋ ਗਏ ਕੇਸ। ਤੇ ਪਰਮਜੀਤ ਦੇ ਥੱਲੇ ਕਬਜ਼ਾ ਤਾ ਜੀ ਇਹ। ਪ੍ਰਸ਼ਾਸਨ ਨੇ ਸਾਨੂੰ ਕਬਜ਼ਾ ਦਵਾਇਆ।
ਕਿੰਨੀ ਜ਼ਮੀਨ ਸੀਗੀ ਇਹ?
ਇਹ 6.25 ਕਿੱਲੇ ਤੇ।
6.25।
ਹਾਂਜੀ।
ਕਿਹੜੇ ਕੋਰਟ ਵੱਲੋਂ ਆਰਡਰ ਹੋਇਆ?
ਇਹ ਮਤਲਬ ਨਾਭੇ ਤੋਂ।
ਜਿਹੜੀ ਅਸੀਂ ਤਕਰੀਬਨ 30-35 ਸਾਲ ਹੋ ਗਏ, ਜਿਹੜੀ ਜ਼ਮੀਨ, ਜਿਹੜੀ ਕੋਠੀ ਤੁਸੀਂ ਦੇਖ ਰਹੇ ਹੋ, ਇਹ ਅਸੀਂ ਮੁੱਲ ਖਰੀਦੀ, ਕੋਠੀ ਅਸੀਂ ਆਪਣੀ ਪਾਈ। ਜੇ ਜ਼ਮੀਨ ਤੇ ਸਟੇ ਹੁੰਦੀ, ਸਾਡੀਆਂ ਰਜਿਸਟਰੀਆਂ ਨਹੀਂ ਸੀ ਹੋਣੀਆਂ। ਇੰਤਕਾਲ ਹੋਇਆ, ਰਜਿਸਟਰੀਆਂ ਹੋਈਆਂ, ਉਹ ਤੋਂ ਬਾਅਦ ਸਾਨੂੰ ਨਹੀਂ ਪਤਾ ਲੱਗਿਆ ਕਿ ਇਹ ਕੀ ਹੋਇਆ ਕੀ ਨਹੀਂ। ਜਦੋਂ ਸਾਨੂੰ ਪਤਾ ਲੱਗਿਆ, ਅਸੀਂ ਕੋਰਟ 'ਚ ਚਾਰਾਜੋਈ ਕੀਤੀ। ਚਾਰਾਜੋਈ 'ਚ ਰਿਜ਼ਲਟ ਇਹ ਆਇਆ ਕਿ ਨਾਭਾ ਕੋਰਟ ਵਾਲਿਆਂ ਨੇ ਸਾਨੂੰ ਹਰਾਤਾ।
ਇਹ ਜਿੱਤ ਗਏ, ਅਸੀਂ ਸਾਡਾ ਚਲਿਆ ਗਿਆ ਸੈਸ਼ਨ ਤੇ। ਸੈਸ਼ਨ ਦੇ ਅੱਜ ਵੀ ਸਾਡੀ ਅਪੀਲ, ਇੱਕ ਅਜਰਾਏ, ਦੋ ਕੇਸ, ਇੱਕ ਅਪੀਲ ਇੱਕ ਅਜਰਾਏ ਅੱਜ ਵੀ ਚੱਲ ਰਹੀ ਹੈ। ਇੱਕ ਆ ਸਾਡੇ ਨਾਲ ਦੇ ਨੇ, ਇਹਨਾਂ ਦੀ ਅਪੀਲ ਪੈਂਡਿੰਗ ਪਈ ਆ ਤੇ ਅਜਰਾਏ ਸਾਡੀ ਪੈਂਡਿੰਗ ਪਈ ਆ। ਇੱਕ ਹਾਈ ਕੋਰਟ 'ਚ ਵੀ ਅਸੀਂ ਦਿੱਤਾ ਹੋਇਆ, ਉਹਦਾ ਨੰਬਰ ਲੱਗਿਆ ਹੋਇਆ। ਅਗਲਾ ਕਿ ਹਾਲੇ ਅੱਜ ਸੈਸ਼ਨ ਜੱਜ ਨੇ, ਐਡੀਸ਼ਨ ਸੈਸ਼ਨ ਜੱਜ ਧਾਲੀਵਾਲ ਨੇ ਸਾਨੂੰ ਆਰਡਰ ਦੇਤੇ ਕਿ ਜੀ ਮੈਂ 18/9 ਨੂੰ ਇਹ ਸਾਰਾ ਫਾਈਲ ਚੁਕਾ ਕੇ ਨਾਭੇ ਵਾਲੇ ਜੱਜ ਤੋਂ ਤੁਹਾਨੂੰ ਸੁਣੂਗਾ, ਉਹਨਾਂ ਨੂੰ ਵੀ ਸੁਣੂਗਾ ਤੇ ਮੈਂ ਉਦੋਂ ਫੈਸਲਾ ਦਊਂ। ਪਰ ਬੜੇ ਦੁੱਖ ਨਾਲ ਕਹਿਣਾ ਪੈਂਦਾ ਵੀ ਨਾ ਕਾਨੂੰਗੋ ਸਾਹਿਬ ਮੰਨੇ, ਪਟਵਾਰੀ ਨੇ ਤਾਂ ਵਿਚਾਰੇ ਨੇ ਮੰਨਣਾ ਹੀ ਕੀ ਸੀ, ਨਾ ਪੁਲਿਸ ਪ੍ਰਸ਼ਾਸਨ ਮੰਨਿਆ। ਉਹ ਕਹੇ ਜੀ ਅਸੀਂ ਤਾਂ ਜਿਹੜਾ ਅੱਜ ਦਾ ਆਰਡਰ ਨਹੀਂ ਅਸੀਂ ਮੰਨਦੇ, ਜਿਹੜਾ ਪਹਿਲਾਂ ਜੱਜ ਨੇ ਨਾਭੇ ਵਾਲੇ ਨੇ ਕੀਤਾ ਹੋਇਆ ਉਹ ਮੰਨਾਂਗੇ। ਪਰ ਆ ਮੈਂ ਪਹਿਲੀ ਵਾਰੀ ਦੇਖ ਰਿਹਾ ਜ਼ਿੰਦਗੀ 'ਚ ਕਿ ਅਸੀਂ ਤਾਂ ਕਹਿੰਦੇ ਸੈਸ਼ਨ ਜੱਜ ਵੱਡਾ ਹੁੰਦਾ, ਪਰ ਇੱਥੇ ਹੁਣ ਸਪਸ਼ਟ ਇਹ ਹੋ ਗਿਆ ਵੀ ਲੋਅਰ ਕੋਰਟ ਵੱਡੀ ਹੈ, ਸੈਸ਼ਨ ਜੱਜ ਛੋਟਾ ਹੈ। 16 ਨੂੰ ਇਹਨਾਂ ਸੈਸ਼ਨ ਜੱਜ ਨੇ ਕਬਜ਼ਾ ਵਾਰੰਟ ਦਿੱਤਾ, ਉਹ ਕਬਜ਼ੇ ਵਾਰੰਟ ਨੂੰ ਅਸੀਂ ਚੈਲੰਜ ਕੀਤਾ। ਇੱਕ ਤੁਹਾਨੂੰ ਹੋਰ ਦੱਸਾਂ ਮੈਂ, ਇੱਕ ਕ੍ਰਿਸ਼ਨਪਾਲ ਸ਼ਰਮਾ ਹੈ, ਉਹ ਸਾਡੇ ਪੰਡਤਾਂ ਦਾ, ਜਿਹਨੇ ਸਾਨੂੰ ਜ਼ਮੀਨ ਵੇਚੀ। ਉਹਨੂੰ ਜਿੰਨੇ ਸਾਲ 30 ਸਾਲ 25 ਸਾਲ ਇਹ ਕੇਸ ਚੱਲਿਆ, ਉਹਨੂੰ ਕਦੇ ਕੋਰਟ 'ਚੋਂ ਕਿਤੇ ਸਮਨਿੰਗ ਹੀ ਨਹੀਂ ਹੋਇਆ। ਉਹ ਹੁਣ ਹਾਜ਼ਰ ਹੋਇਆ ਜੀ ਵੀ ਮੇਰਾ ਕਿਉਂ ਗਲ ਵੱਢਦੇ ਹੋ ਨਾਲ, ਵੀ ਮੈਨੂੰ ਕਿਉਂ ਵਰਤਿਆ ਜਾ ਰਿਹਾ। ਉਹਦੀ ਨਾ ਇੱਥੇ ਲੋਅਰ ਕੋਰਟ ਦੇ ਜੱਜ ਨੇ ਸੁਣੀਓ ਨਹੀਂ, ਉਹਦੀ ਅਪੀਲ ਸੈਸ਼ਨ ਜੱਜ ਦੇ ਪੈਂਡਿੰਗ ਪਈ ਹੈ, ਉਹ ਅੱਡ ਪਈ ਹੈ। ਇਸ ਲਈ ਇਹ ਬਹੁਤ ਬੜਾ ਲੰਮਾ ਚੌੜਾ, ਨਾਲੇ ਇਕੱਲੀ ਇਹ ਸਹੌਲੀ ਪਿੰਡ ਦੀ ਜ਼ਮੀਨ ਨਹੀਂ, ਇਹ ਜਿਹੜੀ ਠਾਕਰੀ ਦੇਵੀ ਮਾਤਾ ਸੀ ਉਹਦੀ ਜ਼ਮੀਨ ਦਾ ਰੌਲਾ ਇਹਨਾਂ ਨੇ ਚੱਕ ਕੇ ਇੱਕ ਮਡੋਫਲ ਪਿੰਡ 'ਚ ਵੀ ਹੈ ਜ਼ਮੀਨ, ਹੋਰ ਕਈ ਜਗ੍ਹਾ ਜ਼ਮੀਨ ਹੈ, ਤਾਂ ਕਿ ਇਹਦਾ ਪਤਾ ਹੀ ਨਹੀਂ ਵੀ ਕਿਹੜੀ ਚੀਜ਼ ਦਾ ਕੀ ਹੋ ਰਿਹਾ ਕੀ ਨਹੀਂ। ਇਹਦੇ ਲਈ ਇਹਨੇ ਕੋਰਟ ਨੇ ਛਾਣਬੀਣ ਕਰਨਾ, ਕੋਰਟ ਜਿਵੇਂ ਡਿਸੀਜਨ ਦੇਊਗੀ ਅਸੀਂ ਉਹ ਪ੍ਰਵਾਨ ਕਰਾਂਗੇ।
ਕਿੰਨੇ ਟਾਈਮ ਤੋਂ ਚੱਲ ਰਿਹਾ ਸੀ ਇਹ ਕੋਰਟ ਕੇਸ?
ਕੋਰਟ ਕੇਸ ਨੂੰ ਹੋ ਗਏ ਹੋਣਗੇ ਮੈਨੂੰ ਲੱਗਦਾ 10-15 ਸਾਲ ਚੱਲਦੇ।
ਅੱਛਾ।
ਹਾਂ,
ਇਹ ਕੋਰਟ ਦਾ ਮੈਟਰ ਹੈ ਜੀ। ਕੋਰਟ ਨੇ ਵਰਿੰਦਰ ਕੁਮਾਰ ਜੀ ਉਹ ਦਿੱਤੇ ਨੇ ਆਰਡਰ ਵੀ 16 ਤਰੀਕ ਤੱਕ ਵੀ ਮੇਰੇ ਆਰਡਰਾਂ ਦੀ ਕੰਪਲੇਂਸ ਕਰਕੇ ਵੀ 16 ਤਰੀਕ ਤੱਕ ਰਿਪੋਰਟ ਦਿਓ।
ਕਿੰਨੀ ਜ਼ਮੀਨ ਦਾ ਕਿੰਨੀ ਦਾ ਹੋਊਗਾ?
51 ਕਨਾਲ 19 ਮਰਲੇ।
ਇਹਨੂੰ ਦਿੱਤਾ ਆਰਡਰ ਕਬਜ਼ਾ ਕਰਨ ਦਾ ਹੁਣ?
ਜਿਹੜੇ ਜਿਹੜੇ ਅਸਲੀ ਬੰਦੇ ਸੀ ਉਹਨਾਂ ਦੀ ਡੈਥ ਹੋ ਚੁੱਕੀ ਸੀਗੀ, ਉਹਦੇ ਜਿਹੜੇ LR ਉਹਨਾਂ ਨੇ ਨਿਯੁਕਤ ਕੀਤੇ ਨੇ ਉਹਨਾਂ ਨੂੰ ਦਿੱਤਾ ਹੈ।
ਕਿਹਦੇ ਨਾਮ ਤੇ ਹੱਕ, ਕਿਹਦੇ ਹੱਕ 'ਚ ਹੋਇਆ ਜੀ, ਨਾਮ ਕੀ ਉਹਨਾਂ ਦਾ?
ਇਹ ਕੇਸ ਪੁਰਾਣਾ ਚੱਲਦਾ ਸੀਗਾ, 20 ਸਾਲ ਪੁਰਾਣਾ, ਗੁਰਦਿਆਲ ਸਿੰਘ ਵਰਸਸ ਬਾਬੂ ਰਾਮ ਦਾ ਸੀਗਾ।
ਅੱਛਾ, ਤੇ ਹੁਣ ਕੀ ਕੀ ਆਇਆ ਜਿਹੜਾ ਹੈਗਾ ਕਬਜ਼ੇ ਵਿੱਚ, ਕੀ ਕੀ ਤੁਸੀਂ ਨਿਸ਼ਾਨੀ ਲਈ?
ਕਬਜ਼ੇ 'ਚ ਕੁਛ ਤਾਂ ਬਰਸੀਨ ਜਿਹਾ ਆ ਗਿਆ, ਬਾਕੀ ਜੀਰੀ ਆ ਸਾਰੀ।
ਉੱਥੇ ਵੀ
ਤੇ ਮੂੰਗੀ ਵੀ ਹੈਗੀ ਆ ਥੋੜੀ ਮਾੜੀ ਮੋਟੀ।
ਉੱਥੇ ਵੀ ਵਿੱਚ
ਕੋਠੀ? ਹਾਂ, 3 ਕਨਾਲਾਂ 'ਚ, 3 ਕਨਾਲ 19 ਮਰਲੇ ਦੀ ਕੋਠੀ ਆ।
ਤੇ ਹੁਣ ਦੇਤਾ ਕਬਜ਼ਾ ਤੁਸੀਂ?
ਹਾਂ ਹਾਂਜੀ ਹਾਂ, ਉਹਨਾਂ ਨੇ ਨਿਸ਼ਾਨੀਆਂ ਲਵਾਤੀਆਂ, ਉਹ ਪਿੱਲਰ ਕੱਢੇ ਗਏ।
ਇਹ ਮੈਟਰ ਜੀ ਮਾਨਯੋਗ ਅਦਾਲਤ ਦੇ ਆਰਡਰ ਸੀ ਵੀ ਇਹਦੇ ਕਬਜ਼ਾ ਕਾਰਵਾਈ ਹੈ ਜੀ। ਉਹਦੇ ਸਬੰਧ ਚ ਕਾਨੂੰਗੋ ਤੇ ਨਾਲ ਡਿਊਟੀ ਮੈਜਿਸਟਰੇਟ ਦੇ ਹਿਸਾਬ ਨਾਲ ਅਸੀਂ ਉਹਦੇ ਆਪਣੀ ਮਿਣਤੀ ਕਰਾਉਣ ਤੇ ਕਬਜ਼ਾ ਕਾਰਵਾਈ ਦੇ ਸਬੰਧ ਚ ਆਏ ਹਾਂ ਜੀ।
ਇਹ ਕਿਹਦੇ ਹੱਕ ਦੇ ਵਿੱਚ ਹੋਇਆ ਜੀ?
ਇਹ ਫੈਸਲਾ ਜੀ ਭੁਪਿੰਦਰ ਸਿੰਘ ਨੇ ਵਾਸੀ ਸਰਹੰਦ ਦੇ, ਜਿਹਨੇ ਹੱਕ 'ਚ ਮਾਨਯੋਗ ਅਦਾਲਤ ਨੇ ਫੈਸਲਾ ਕੀਤਾ ਹੈ, ਉਹਨਾਂ ਦੇ ਕਬਜ਼ਾ ਵਾਰੰਟ ਸੀ।
ਕਿੰਨੇ?
ਕਿੰਨੀ ਪ੍ਰਾਪਰਟੀ ਦਾ ਜੀ?
ਇਹ 51 ਕਨਾਲਾਂ ਜੀ ਟੋਟਲ। ਹਾਂਜੀ।
ਦੂਜੀ ਪਾਰਟੀ ਕੌਣ ਹੈ ਜੀ?
ਦੂਜੀ ਪਰਮਜੀਤ ਸਿੰਘ ਸੋਲੀ ਨੇ ਜੀ।
ਅੱਛਾ, ਤੇ ਹੁਣ ਨਿਸ਼ਾਨਦੇਹੀ ਹੋਈ?
ਹਾਂਜੀ ਹਾਂਜੀ। ਹੁਣ ਹਾਂਜੀ ਹਾਂ, ਨਿਸ਼ਾਨਦੇਹੀ ਹੋ ਗਈ, ਚੱਲ ਰਹੀ ਹੈ ਹਜੇ।